ਉਹ ਮਜੌਰ ਤੇ ਦੋਵੇਂ ਮੈਨੂੰ ਕਹਿਣ ਲੱਗੇ, ਬੜੇ ਕਠੋਰ ਸ਼ਬਦ ਆਪ ਬੋਲਦੇ ਹੈ। ਕਠੋਰਤਾ ਤੇ ਤੁਸੀਂ ਦਿਖਾਈ ਸੀ, ਵਿਚਾਰੇ ਨੂੰ ਬੁਢੇਪੇ 'ਚ ਬਨਾਰਸ ਛੱਡਣੀ ਪਈ, ਤੋਂ ਤੰਗ ਆ ਕੇ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਕਬੀਰ ਕਹਿੰਦੇ ਨੇ, ਜੋ ਤਨ ਕਾਸੀ ਤਜੇ ਕਬੀਰਾ, ਜੇ ਮੈਂ ਇੱਥੇ ਮਰ ਗਿਆ, ਇਹਨਾਂ ਨੇ ਕਹਿਣਾ ਸਿੱਧਾ ਸ਼ਿਵਾਂ ਦੀ ਪੁਰੀ 'ਚ ਗਿਆ ਕਿਉਂਕਿ ਇੱਥੇ ਮਰਿਆ। ਕਬੀਰ ਕਹਿੰਦੇ ਨੇ ਇੱਥੇ ਨਹੀਂ ਮਰ, ਮਗਹਰ ਮਰਨਾ ਹੈ ਔਰ ਖੋਤੇ ਦੀ ਜੂਨ ਵੀ ਨਹੀਂ ਜਾਣਾ, ਪ੍ਰਭੂ ਦੇ ਚ ਲੀਨ, ਪਰਮਾਤਮਾ ਦੇ ਚ ਲੀਨ ਹੋਣਾ। ਸ਼ਮਸ਼ਾਨ ਘਾਟ ਚਲਾ ਜਾਂਦਾ ਸੀ। ਇੱਕ ਮਿੰਟ ਹੋਰ। ਮਾਂ ਨੇ ਡਾਂਟਿਆ, ਰੋਜ਼ ਕਿਉਂ ਜਾਂਦਾ? ਕਬੀਰ ਕਹਿੰਦੇ ਨੇ, ਮਾਂ ਮੋਤੀ ਚੁਣਨ ਜਾਣਾ, ਬੜੇ ਮੋਤੀ ਇਕੱਠੇ ਕਰ ਲਿਆ ਨਾ, ਲੋਕੀ ਚੁਣਨਾ ਬੋਲ। ਮਾਂ ਕਹਿਣ ਲੱਗੀ, ਦੋ ਵਕਤ ਦੀ ਰੋਟੀ ਘਰ ਨਸੀਬ ਨਹੀਂ ਹੈ, ਤੂੰ ਮੋਤੀ ਚੁਣਨ ਜਾਣਾ, ਕਿੱਥੇ ਰੱਖਦਾ? ਮਾਂ ਜਿੱਥੇ ਮੈਂ ਰੱਖਦਾ ਕਦੀ ਝਾਤ ਮਾਰੇਂਗੀ, ਮੈਂ ਬੜਾ ਮਾਲਾ ਮਾਲ ਹੋ, ਬੜਾ ਮਾਲਾ ਮਾਲ। ਭੋਲੀ ਮਾਂ। ਇੱਕ ਦਿਨ ਉਸਨੇ ਪੀਛਾ ਕੀ, ਕੀ ਦੇਖਿਆ, ਚਿਤਾਵਾਂ ਤੇ ਜਲਦੀਆਂ ਪਈਆਂ ਨੇ। ਕਬੀਰ ਇੱਕ ਪਾਸੇ ਬੈਠੇ ਸਤਨਾਮ ਦੀ ਧੁਨੀ ਅਲਾਪ ਰਹੇ ਨੇ।